ਚੰਨੀ ਚਹਿਲ ਦੀ ਲਿਖਤ ਬੇਪਛਾਣ ਚਿਹਰੇ, ਸੁਣੋ ਮੇਰੀ ਆਵਾਜ਼। ਉਮਰ ਬੇਸ਼ੱਕ ਪੰਜਾਹਾਂ ਤੋਂ ਟੱਪ ਚੁੱਕੀ ਸੀ, ਪਰ ਫਿਰ ਵੀ ਬਲਤੇਜ ਬੜੇ ਹੀ ਰੋਮਾਂਟਿਕ ਸੁਭਾਅ ਦਾ ਸੀ। ਉਹ ਇੱਕ ਸਕੂਲ ਅਧਿਆਪਕ ਸੀ। ਬੇਸ਼ੱਕ ਕਈ ਵਾਰ ਉਸਦੇ ਕਈ ਸਾਥੀ ਕਰਮਚਾਰੀ ਉਸਨੂੰ ਸਮੇਂ-ਸਮੇਂ 'ਤੇ ਇਹ ਹਦਾਇਤ ਕਰਦੇ ਸਨ ਕਿ ਇੱਕ ਅਧਿਆਪਕ ਰਾਸ਼ਟਰ ਨਿਰਮਾਤਾ ਹੁੰਦਾ ਹੈ, ਬੱਚੇ ਉਸਨੂੰ ਕਾਪੀ ਕਰਦੇ ਹੋਏ ਉਸ ਵਰਗਾ ਬਣਨਾ ਚਾਹੁੰਦੇ ਨੇ, ਇਸ ਕਰਕੇ ਆਪਣੀ ਉਮਰ ਦਾ ਲਿਹਾਜ਼ ਕਰੋ ਤੇ ਸਹੀ ਰਸਤੇ 'ਤੇ ਆ ਜਾਓ। ਪਰ ਉਹ ਬੜੀ ਖਚਰੀ ਹਾਸੀ ਹੱਸਦਾ ਹੋਇਆ ਕਹਿੰਦਾ, ਕਿਉਂ ਸਾਰੇ ਮੇਰੇ ਪਿੱਛੇ ਪਏ ਹੋ ਯਾਰ, ਕਿੰਨਾ ਵਧੀਆ ਕੰਮ ਕੀਤਾ ਹੈ ਕਿਸੇ ਵਿਗਿਆਨਕ ਨੇ ਮੋਬਾਈਲ ਦੀ ਖੋਜ ਕਰਕੇ, ਤੇ ਆਹ WhatsApp ਤੇ ਫੇਸਬੁੱਕ ਤਾਂ ਸਮਝੋ ਸੋਨੇ ਤੇ ਸੁਹਾਗੇ ਵਾਲਾ ਕੰਮ ਹੈ। ਕੀ ਹੋਇਆ ਜੇ ਉਮਰ ਵੱਡੀ ਏ, ਪਰ ਯਾਰ ਸਾਡੇ ਸੀਨੇ 'ਚ ਵੀ ਤਾਂ ਦਿਲ ਧੜਕਦਾ ਏ, ਸਾਡੀਆਂ ਅੱਖਾਂ ਵੀ ਰੱਬ ਦੀ ਬਖਸ਼ੀ ਸੁੰਦਰਤਾ ਦੀਆਂ ਕਦਰਦਾਨ ਨੇ। ਹੁਣ ਉਸਦੇ ਸਾਥੀ ਅਧਿਆਪਕ ਉਸਨੂੰ ਘੱਟ ਰੋਕਦੇ ਸਨ, ਕਿਉਂਕਿ ਉਸਦੇ ਵਿਸ਼ੇ ਦੇ ਵਿਦਿਆਰਥੀ ਸਕੂਲ ਵਿੱਚ ਨਾਮਾਤਰ ਹੀ ਸਨ। ਬਸ ਸਾਰੇ ਇੱਕ ਦਿਨ ਇੱਕ ਦੋ ਲੈਕਚਰਾਂ ਦੀ ਹੀ ਐਡਜਸਟਮੈਂਟ ਹੁੰਦੀ ਸੀ। ਬਾਕੀ ਪੰਜਾਬੀ ਦੀ ਕਹਾਵਤ ਹੈ, ਵਿਹਲਾ ਮਨ ਤਾਂ ਹੁੰਦਾ ਹੀ ਸ਼ੈਤਾਨ ਦਾ ਘਰ ਹੈ। ਉਸਨੇ ਆਪਣੀਆਂ ਕਈ ਜਾਅਲੀ ਫੇਸਬੁੱਕ ਆਈਡੀਆਂ ਬਣਾਈਆਂ ਹੋਈਆਂ ਸਨ, ਜਿਨ੍ਹਾਂ 'ਤੇ ਉਸਨੇ ਸੋਹਣੇ-ਸੋਹਣੇ ਨੌਜਵਾਨ ਲੜਕਿਆਂ ਦੀਆਂ ਤਸਵੀਰਾਂ ਲਾਈਆਂ ਹੋਈਆਂ ਸੀ। ਉਹ ਕਈ ਔਰਤਾਂ ਲੜਕੀਆਂ ਨਾਲ ਪਹਿਚਾਣ ਬਦਲ-ਬਦਲ ਕੇ ਗੱਲਬਾਤ ਕਰਦਾ ਰਹਿੰਦਾ ਸੀ। ਉਹ ਸੋਹਣੀਆਂ ਮੂਰਤਾਂ ਦਾ ਕਦਰਦਾਨ ਹੀ ਨਹੀਂ, ਬਲਕਿ ਸੋਹਣੇ ਜਿਸਮਾਂ ਦਾ ਵਪਾਰੀ ਵੀ ਸੀ। ਪਿਛਲੇ ਦੋ ਮਹੀਨਿਆਂ ਤੋਂ ਉਹ ਰਾਵੀ ਨਾਂ ਦੀ ਕੁੜੀ ਦੇ ਨਾਲ ਦੋਸਤੀ ਨਿਭਾ ਰਿਹਾ ਸੀ। ਬਹੁਤ ਸੋਹਣੀਆਂ ਗੱਲਾਂ ਕਰਦੀ ਸੀ। ਪ੍ਰੋਫਾਈਲ ਵੀ ਬਹੁਤ ਸੋਹਣੀ ਲਗਾਈ ਹੋਈ ਸੀ ਉਸਨੇ ਫੇਸਬੁੱਕ 'ਤੇ। ਉਸਦੀ ਦੋਸਤ ਸਾਰੇ ਹੱਦਾਂ ਬੰਨੇ ਟੱਪ ਚੁੱਕੀ ਸੀ। ਉਹ ਉਸਨੂੰ ਅਸ਼ਲੀਲ ਤਸਵੀਰਾਂ ਤੇ ਵੀਡੀਓ ਭੇਜਦਾ ਤੇ ਕੁੜੀ ਵੀ ਉਸਨੂੰ ਅਜਿਹਾ ਹੀ ਕੁਝ ਭੇਜਦੀ ਰਹਿੰਦੀ। ਹੁਣ ਉਸਨੂੰ ਯਕੀਨ ਹੋ ਗਿਆ ਸੀ ਕਿ ਉਹ ਲੜਕੀ ਉਸਦੇ ਚੁਗਲ 'ਚ ਫਸ ਗਈ ਹੈ। ਉਹ ਉਸਨੂੰ ਇਕੱਲੇ ਨੂੰ ਮਿਲਣ ਲਈ ਕਹਿਣ ਲੱਗਾ। ਕਈ ਦਿਨਾਂ ਬਾਅਦ ਰਾਵੀ ਮੰਨ ਗਈ। ਉਸਨੂੰ ਲੱਗਦਾ ਸੀ ਕਿ ਇੰਨਾ ਸੋਹਣਾ ਮੁੰਡਾ ਹੈ, ਜੇ ਹੋ ਸਕੇ ਤਾਂ ਪਾਪਾ ਨੂੰ ਮਨਾ ਕੇ ਵਿਆਹ ਹੀ ਕਰਵਾ ਲਵਾਂਗੇ। ਸੋਚਾਂ ਸੋਚਦੀ ਕੁੜੀ ਹੋਟਲ ਪਹੁੰਚ ਗਈ ਤੇ ਬੁੱਕ ਕੀਤੇ ਕਮਰੇ 'ਚ ਚਲੀ ਗਈ। ਬਲਤੇਜ ਸੋਚਦਾ ਸੀ ਕਿਤੇ ਕੁੜੀ ਉਸਨੂੰ ਦੇਖ ਕੇ ਵਰ ਹੀ ਨਾ ਪਵੇ ਕਿ ਮੇਰੇ ਨਾਲ ਧੋਖਾ ਹੋਇਆ ਹੈ। ਮਨਾ ਕਿਵੇਂ ਮਨਾ ਕਿਵੇਂ ਮਨਾਵੇਗਾ ਉਸਨੂੰ? ਫਿਰ ਉਸਨੂੰ ਯਾਦ ਆਇਆ ਕਿ ਉਸਨੂੰ ਝਾਂਜਰਾਂ ਬਹੁਤ ਪਸੰਦ ਨੇ, ਇਸ ਲਈ ਕਿਉਂ ਨਾ ਝਾਂਜਰਾਂ ਖਰੀਦੀਆਂ ਜਾਣ, ਇਸ ਤਰ੍ਹਾਂ ਉਸਦਾ ਗੁੱਸਾ ਵੀ ਉਤਰ ਜਾਵੇਗਾ। ਉਸਨੇ ਇੱਕ ਸੁਨਿਆਰੇ ਦੀ ਦੁਕਾਨ ਅੱਗੇ ਗੱਡੀ ਰੋਕੀ ਤੇ ਦੋ ਹਜ਼ਾਰ ਰੁਪਏ ਦੀਆਂ ਝਾਂਜਰਾਂ ਖਰੀਦੀਆਂ ਤੇ ਚੱਲ ਪਿਆ। ਮਨ ਵਿੱਚ ਤਰ੍ਹਾਂ ਤਰ੍ਹਾਂ ਦੇ ਵਿਚਾਰ ਸੋਚਦਾ ਹੀਰ ਨੂੰ ਮਿਲਣ ਦੇ ਚਾਅ 'ਚ ਆਪਣੀ ਉਮਰ ਵੀ ਰਾਂਝਾ ਭੁੱਲ ਗਿਆ ਸੀ। ਜਦੋਂ ਉਸਨੇ ਹੋਟਲ ਪਹੁੰਚ ਕੇ ਇੱਕ ਸੌ ਚਾਰ ਨੰਬਰ ਕਮਰਾ, ਜਿਹੜਾ ਕਿ ਉਸਨੇ ਇਸ ਟੈਕਨੋਲੋਜੀ ਦੇ ਜਾਦੂ ਫੋਨ ਦੇ ਜ਼ਰੀਏ ਬੁੱਕ ਕੀਤਾ ਸੀ, ਉਸਨੇ ਬੜੇ ਹੀ ਧੜਕਦੇ ਦਿਲ ਨਾਲ ਬੈਲ ਵਜਾਈ।
ਕੁੜੀ ਨੇ ਦਰਵਾਜ਼ਾ ਖੋਲ੍ਹ ਕੇ ਮੂੰਹ ਦੂਜੇ ਪਾਸੇ ਘੁਮਾ ਲਿਆ। ਜਦੋਂ ਉਸਨੇ ਆਪਣਾ ਹੱਥ ਮਲਕੜੇ ਜਿਹੇ ਉਸਦੇ ਮੋਢੇ 'ਤੇ ਰੱਖ ਕੇ ਹੈਲੋ ਕਿਹਾ ਤੇ ਕੁੜੀ ਨੇ ਉਸ ਵੱਲ ਮੂੰਹ ਘੁਮਾਇਆ ਤਾਂ ਉਸਦਾ ਦਿਮਾਗ ਸੁੰਨ ਹੋ ਗਿਆ। ਉਹ ਡਿੱਗਦਾ ਡਿੱਗਦਾ ਕੰਧ ਨੂੰ ਹੱਥ ਪਾ ਕੇ ਮਸਾਂ ਹੀ ਖੜ੍ਹਾ ਹੋਇਆ। ਉਸਦਾ ਦਿਮਾਗ ਸੁੰਨ ਹੋ ਗਿਆ ਸੀ, ਕਿਉਂਕਿ ਇਹ ਉਸਦੀ ਇੱਕੀ ਸਾਲਾਂ ਦੀ ਧੀ ਰਾਜੀ ਸੀ, ਜਿਸ ਨੇ ਉਸਦੀ ਤਰ੍ਹਾਂ ਹੀ ਜਾਅਲੀ ਫੇਸਬੁੱਕ ਆਈਡੀ ਬਣਾਈ ਹੋਈ ਸੀ। ਸਾਰਾ ਭੇਦ ਖੁੱਲ੍ਹ ਚੁੱਕਾ ਸੀ। ਕੁੜੀ ਰੋ ਰਹੀ ਸੀ। ਬਲਤੇਜ ਤਾਂ ਕੁੜੀ ਨੂੰ ਇਹ ਵੀ ਨਹੀਂ ਸੀ ਕਹਿ ਪਾ ਰਿਹਾ ਕਿ ਰੋ ਨਾ, ਕਿਉਂਕਿ ਪਿਛਲੇ ਤਿੰਨ ਮਹੀਨਿਆਂ 'ਚ ਫੇਸਬੁੱਕ ਜ਼ਰੀਏ ਜੋ ਹੋਇਆ, ਉਸਨੇ ਧੀ ਤੇ ਪਿਤਾ ਦੇ ਰਿਸ਼ਤੇ ਦੀ ਮਰਿਆਦਾ ਤੋੜ ਦਿੱਤੀ ਸੀ। ਉਹ ਚੁੱਪਚਾਪ ਉੱਥੋਂ ਚਲਿਆ ਗਿਆ ਤੇ ਜਲਦੀ ਹੀ ਕੁੜੀ ਵੀ ਚਲੀ ਗਈ। ਅਗਲੇ ਦਿਨ ਦਫ਼ਤਰ ਦੇ ਕਰਮਚਾਰੀਆਂ ਨੇ ਬਲਤੇਜ ਦੇ ਨਹਿਰ 'ਚ ਡੁੱਬ ਕੇ ਮਰ ਜਾਣ ਦੀ ਖ਼ਬਰ ਪੜ੍ਹੀ। ਕਿਸੇ ਨੂੰ ਯਕੀਨ ਨਹੀਂ ਸੀ ਹੋ ਰਿਹਾ। ਇੱਕ ਕਰਮਚਾਰੀ ਬੋਲਿਆ, "ਯਾਰ, ਇਹੋ ਜਿਹਾ ਰੰਗੀਨ ਬੰਦਾ ਇਸ ਤਰ੍ਹਾਂ ਕਿਵੇਂ ਮਰ ਸਕਦਾ ਹੈ?" ਫਿਰ ਇੱਕ ਹੋਰ ਸਾਥੀ ਅਧਿਆਪਕ ਨੇ ਕਿਹਾ, "ਸੈਲਫੀ ਲੈਂਦਾ ਹੋਊ ਯਾਰ, ਜਾਂ ਫਿਰ ਕਿਸੇ ਸੋਹਣੀ ਮੂਰਤ 'ਤੇ ਕਮੈਂਟ ਕਰਦਾ ਹੋਊ ਫੇਸਬੁੱਕ 'ਤੇ।" ਤੇ ਫਿਰ ਸਾਰੇ ਹਲਕਾ ਜਿਹਾ ਹਾਸਾ ਹੱਸਣ ਲੱਗੇ।